ਸਤਿ ਸ਼੍ਰੀ ਅਕਾਲ, On Air ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਮਨ ਤੂਰ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਆਈ ਹੋਈ ਸੀ ਤੇ ਜਿੱਧਰ ਪ੍ਰਬੰਧਕੀ ਦਫ਼ਤਰ ਆ ਉਸ ਸਾਈਡ ਤੋਂ ਤੁਰੇ ਆਉਂਦਿਆਂ ਤੇ ਬਜ਼ੁਰਗ ਜਿਹੜੇ ਇਸ ਤਰ੍ਹਾਂ ਮੈਨੂੰ ਅਹ, ਕੰਧ ਦੇ ਨਾਲ ਸੁੱਤੇ ਹੋਏ ਮਿਲੇ ਤੇ ਜਦੋਂ ਮੈਂ ਆ ਕੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਹੁਣ ਧੁੱਪ ਸੇਕਣ ਲਈ ਬੈਠੇ ਆ, ਤੇ ਉਹਨਾਂ ਨੇ ਕਿਹਾ ਕਿ ਨਹੀਂ, ਮੈਂ ਇੱਥੇ ਹੀ ਸੌਂਦਾ। ਆ ਬਹੁਤ ਸਾਰੇ ਕਮਰੇ, ਬਹੁਤ ਸਾਰੀਆਂ ਸਰਾਵਾਂ, ਬੜਾ ਕੁਝ ਹੁੰਦਾ ਹੈ, ਬਟ ਇਹ ਬਜ਼ੁਰਗ ਜਿਹੜੇ ਇਸ ਤਰ੍ਹਾਂ ਦੇ ਨਾਲ ਇੱਥੇ ਸੁੱਤੇ ਹੋਏ ਸੀ। ਆ ਪੁੱਛਿਆ ਤੇ ਇਹਨਾਂ ਨੇ ਕਿਹਾ ਕਿ ਮੇਰਾ ਘਰ ਪਰਿਵਾਰ ਹੈ ਨਹੀਂ ਆ ਔਰ ਬਹੁਤ ਛੋਟੀ ਉਮਰ ਤੋਂ ਜਿਹੜੇ ਘਰੋਂ ਨਿਕਲੇ ਹੋਏ ਆ। ਆ, ਇਹਨਾਂ ਦੇ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਆ, ਸ਼ਾਇਦ ਕੋਈ ਅ, ਵਧੀਆ ਜਿਹੜੀ ਸੰਸਥਾ ਅ, ਇਹਨਾਂ ਨੂੰ ਅ, ਸਾਂਭ ਸੰਭਾਲ ਦੇ ਲਈ ਲੈ ਜਾਵੇ। ਅ, ਬਾਪੂ ਜੀ, ਕੀ ਨਾਮ ਕੀ ਹੈ ਤੁਹਾਡਾ?
ਮੋਹਨ।
ਮੋਹਨ ਸਿੰਘ ਕਿ ਮੋਹਨ ਕੀ?
ਹਾਂ ਨਾ, ਮੋਹਨ, ਖਾਲੀ ਮੋਹਨ ਹੀ ਆ।
ਅੱਛਾ, ਤੇ ਪਿੰਡ ਪੁੰਡ ਕਿਹੜਾ ਤੁਹਾਡਾ?
ਹਾਂਜੀ। ਸਾਡਾ ਜ਼ਿਲ੍ਹਾ ਹੁਸ਼ਿਆਰਪੁਰ ਦਾ, ਅਹ, ਪਿੰਡ ਮੁਕੇਰੀਆਂ ਕੋਲ ਖਿੱਚੀਆਂ।
ਅੱਛਾ।
ਖਿੱਚੀਆਂ।
ਅੱਛਾ, ਖਿੱਤੀਆਂ।
ਹਾਂਜੀ, ਖਿੱਚੀਆਂ ਭੱਟੀਆਂ ਨਾਲ ਨਾਲ ਹੀ ਆ।
ਹਾਂ ਹਾਂ।
ਹਾਂਜੀ।
ਤੇ ਇੱਥੇ ਕੀ ਕਰਦੇ ਆ ਤੁਸੀਂ?
ਇੱਥੇ ਜੀ ਇੱਦਾਂ ਬਸ ਇੱਦਾਂ ਮੰਗਦਾ ਖਾਂਦਾ ਹੂੰ।
ਕਿਉਂ?
ਕੋਈ ਕੰਮ ਨਹੀਂ ਹੁੰਦਾ।
ਹਾਂ।
ਔਰ
ਉਮਰ ਉਮਰ ਕਿੰਨੀ ਹੋ ਗਈ ਤੁਹਾਡੀ?
ਬਿਆਸੀ ਸਾਲ ਕੀ ਹੈ।
ਬਿਆਸੀ ਸਾਲ ਦੀ ਉਮਰ ਆ।
ਹਾਂਜੀ।
ਤੇ ਘਰੇ ਕੌਣ ਕੌਣ ਆ? ਘਰ ਕਾਹਤੋਂ ਛੱਡ ਕੇ ਆ ਗਏ ਤੁਸੀਂ?
ਘਰੋਂ ਸਾਡੇ ਤਾਂ ਹੀ ਸਾਡੇ ਜੋ ਹਮਾਰਾ ਪਿਤਾ ਜੀ ਨਾ, ਉਹਦੇ ਉਹ ਉਹਨੇ ਪੈਸੇ ਲਏ ਥੋੜ੍ਹੇ ਬਹੁਤੇ ਲੰਬਰਦਾਰ ਤੋਂ, ਲੰਬੜ ਕੋਲੋਂ, ਔਰ ਉਹ ਉਹ ਮਰ ਗਏ।
ਹਾਂ। ਅੱਛਾ। ਹਾਂ। ਹਾਂ।
ਔਰ ਉਹ ਉਹ ਜਿਹੜਾ ਲੰਬਰਦਾਰ ਆ, ਉਹਨੇ ਉਹਨੇ ਘਰ ਪੂਰਾ ਸੰਭਾਲ ਲਿੱਤਾ।
ਅੱਛਾ।
ਉਹ ਮੇਰੇ ਭੈਣ ਨੂੰ ਵੀ ਕੱਢ ਦਿੱਤਾ, ਭਰਾ ਨੂੰ ਵੀ।
ਅੱਛਾ, ਤੁਸੀਂ ਤੁਸੀਂ ਦੋ ਭਰਾ ਤੇ ਇੱਕ ਭੈਣ ਸੀ?
ਔਰ ਹਾਂਜੀ।
ਅੱਛਾ, ਫੇਰ?
ਔਰ ਪਹਿਲੇ ਉਹ ਮਾਮੀ ਲੈ ਗਈ
ਮਾਮੀ ਕਿਹਨੂੰ ਲੈ ਗਈ?
ਭੈਣ ਭਰਾ ਨੂੰ।
ਅੱਛਾ, ਤੇ ਤੁਸੀਂ?
ਔਰ ਉਹ ਲੰਬਰ ਮੈਂ ਆ ਗਿਆ ਇੱਧਰ ਸਾਡੇ ਤਾਂ ਘਰ।
ਹਾਂ।
ਉਹ ਲੰਬਰਦਾਰ ਨੇ ਬਾਹਰ ਕੱਢ ਦਿੱਤਾ, ਮਤਲਬ ਘਰ ਪੂਰਾ ਘਰ ਸੰਭਾਲ ਲਿਆ।
ਮਾਮੀ ਤੁਹਾਨੂੰ ਕਿਉਂ ਨਹੀਂ ਲੈ ਕੇ ਗਈ?
ਨਹੀਂ, ਉਹ ਉਹ ਮਾਮੀ ਪਹਿਲੇ ਲੈ ਗਈ ਥੀ, ਮੈਂ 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 ਬਾਅਦ में ਨਿਕਲ ਗਿਆ ਤੇ ਚਲ ਗਿਆ।
ਤੁਸੀਂ ਬਾਅਦ ਚ ਨਿਕਲੇ।
ਹਾਂਜੀ।
ਫੇਰ?
ਫਿਰ ਇਹਦੇ ਬਾਅਦ ਧੱਕੇ ਖਾ ਰਿਹਾ, ਉਹ ਮਾਮੀ ਲੈ ਗਈ ਆ ਉਹਨੂੰ, ਮੇਰੇ ਭਰਾ ਨੂੰ, ਭੈਣ ਨੂੰ।
ਹਾਂ।
ਹਾਂਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਘਰੋਂ ਨਿਕਲਿਆਂ ਨੂੰ?
ਮੇਰੇ को तो ਕੋਈ ਕਰ ਕੋ ਵੀਹ ਵੀਹ ਤੀਹ ਸਾਲ ਹੋ ਗਏ।
ਅੱਛਾ।
ਬਾਹਰ ਹੀ ਹੈ।
ਤੇ ਕਦੇ ਭੈਣ ਭਰਾ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ ਤੁਸੀਂ?
ਮੈਂ ਜਾਣਾ ਹੈ ਲੇਕਿਨ ਮੈਂ ਨਹੀਂ ਗਿਆ।
ਕਿਉਂ?
ਖਾਲੀ ਜਾਣੇ ਦਾ।
ਹੈਂ?
ਪਰ ਪਿੰਡ ਵਿੱਚ ਕੋਈ ਨਹੀਂ।
ਹਾਂ।
ਉਹ ਲੰਬਰਦਾਰ ਨੇ ਘਰ ਸੰਭਾਲ ਦਿੱਤਾ, ਉਹਨਾਂ ਨੂੰ ਕੱਢ ਦਿੱਤਾ।
ਅੱਛਾ। ਹਾਂ, ਤੇ ਤੁਸੀਂ ਆਪਣੇ ਭੈਣ ਭਰਾ ਨੂੰ ਤਾਂ ਮਾਮੀ ਕੋਲੇ ਜਾ ਕੇ ਮਿਲ ਹੀ ਸਕਦੇ ਸੀ।
ਮੇਰਾ ਹਾਂਜੀ, ਜਾ ਸਕਦਾ ਜੀ। ਮੈਂ ਮੈਂ ਨਹੀਂ ਗਿਆ ਜੀ।
ਕਿਉਂ ਨਹੀਂ ਗਏ? ਕਾਹਤੋਂ?
ਕੀ ਕਰਾਂ ਜਾ ਕੇ?
ਵਿਆਹ ਹੋਇਆ ਤੁਹਾਡਾ?
ਨਹੀਂ ਜੀ, ਛੋਟਾ ਹੀ।
ਛੋਟੇ ਸੀ ਤੇ ਵਿਆਹ ਨਹੀਂ ਹੋਇਆ?
ਨਹੀਂ ਜੀ।
ਅੱਛਾ, ਕੋਈ ਪੈਲੀ ਪੂਲੀ, ਕੋਈ ਜ਼ਮੀਨ ਜਾਇਦਾਦ ਕੁਛ ਤਾਂ ਆਉਂਦਾ ਹੋਊ?
ਨਹੀਂ, ਜ਼ਮੀਨ ਨਹੀਂ, ਪਹਿਲੇ ਜ਼ਿਮੀਂਦਾਰ ਨਾਲ ਪਿੰਡ ਵਿੱਚ ਕੰਮ ਕਰਦੇ ਸੀ, ਦਿਹਾੜੀਆਂ ਦੂੜੀਆਂ ਕਰਦੇ ਸੀ।
ਅੱਛਾ। ਹਾਂ। ਅੱਛਾ।
और जब का कर सकता है।
ਨਹੀਂ, ਤੁਸੀਂ ਕਦੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਤੁਹਾਡੀ ਭੈਣ, ਤੁਹਾਡਾ ਭਰਾ ਕਿੱਥੇ ਵਿਆਹੇ ਵੀ ਗਏ ਕਿ ਨਹੀਂ ਉਹ?
ਜਾਣੇ ਨੂੰ ਮੈਂ, हाँ जी, जाने का मेरा ख्याल था लेकिन गया नहीं जी।
ਨਹੀਂ, ਤੁਸੀਂ ਪਤਾ ਨਹੀਂ ਕੀਤਾ ਵੀ ਉਹ ਕਿਹੜੇ ਹਾਲ 'ਚ ਆ ਹੁਣ?
ਨਹੀਂ ਗਿਆ, ਨਹੀਂ ਕੀਤਾ।
ਕਿਉਂ? ਜੀ ਨਹੀਂ ਕਰਦਾ ਉਹਨਾਂ ਨੂੰ ਮਿਲਣ ਨੂੰ?
ਕੀ ਕਰ, ਨਹੀਂ ਜੀ।
ਕਿਉਂ?
ਹਾਲ ਖਰਾਬ, ਕੀ ਕਰਨਾ ਘਰ ਵਿੱਚ, ਕੀ ਕਰਨਾ ਯਾਰ।
ਤੁਹਾਡਾ ਆਪਦੇ ਭੈਣ ਭਰਾ ਨੂੰ ਮਿਲਣ ਨੂੰ ਜੀ ਨਹੀਂ ਕਰਦਾ? ਮਾਂ ਪਿਓ ਤਾਂ ਗਵਾਚੇ ਗਵਾਚੇ, ਉਹ ਤਾਂ ਆਪਦੇ ਖੂਨ ਆ ਅਕਸਰ।
ख्याल तो है मेरा, हाँ जी, ख्याल तो मेरा जाने का है लेकिन इधर नहीं गया।
ਫੇਰ ਉਹ ਨੇ ਉਹਨਾਂ ਨੇ ਨਹੀਂ ਕਦੇ ਤੁਹਾਡੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ?
नहीं, मैं गया नहीं, पता नहीं।
ਉਹਨਾਂ ਨੂੰ ਪਤਾ ਹੀ ਨਹੀਂ ਤੁਸੀਂ ਕਿੱਥੇ ਆ ਇਸ ਵੇਲੇ?
नहीं जी।
ਜੇ ਆ ਵੀਡੀਓ ਦੇਖ ਕੇ ਉਹ ਤੁਹਾਡੇ ਕੋਲੇ ਆ ਗਏ ਫੇਰ ਮਿਲ ਲਓਗੇ?
नहीं तो मैं अपने आप ही चल लूँगा, जाने का तो मेरा दिल करता।
ਦਿਲ ਕਰਦਾ ਜਾਣ ਨੂੰ?
हाँ जी, ਭੈਣ ਨੂੰ।
ਫਿਰ ਹੁਣ ਜਾ ਕਾਹਤੋਂ ਨਹੀਂ ਰਹੇ? ਪੈਸੇ ਪੂਸੇ ਨਹੀਂ ਹੈਗੇ, ਕੀ ਆ?
ਠੀਕ ਹੈ, ਨਹੀਂ ਜੀ, ਪੈਸਾ ਨਹੀਂ ਹੈ ਕੁਛ ਨਹੀਂ, ਸਾਠ ਪੰਜਾਹ ਰੁਪਏ ਉੱਥੋਂ ਰਾਤੀ ਕੱਲ੍ਹ ਛੀਨ ਲਿਆ, ਸ਼ਰਾਬ ਪੀਤੀ ਗੁੰਡੇ ਲੋਗੋਂ ਨੇ, ਲੌਂਡੇ ਮਾਰ ਪੀਟ ਕੇ ਲੈ ਗਏ।
ਹਾਂ। ਨਹੀਂ, ਤੁਸੀਂ ਇੱਥੇ ਕੋਈ ਕਮਰੇ ਕੁਮਰੇ ਨਹੀਂ ਤੁਹਾਨੂੰ ਦਿੰਦੇ ਕੋਈ ਸੌਣ ਨੂੰ ਕੋਈ?
ਨਾ ਜੀ, ਕੁਛ ਨਹੀਂ ਦਿੰਦਾ ਤੇ ਬੁਰਾ ਹਾਲ ਹੈ ਜੀ, ਇਹ ਤਾਂ ਨਾਮ ਹੀ ਹੈ।
ਇੱਥੇ ਇਸ ਗੁਰਦੁਆਰਾ ਸਾਹਿਬ 'ਚ ਕਦੋਂ ਤੋਂ ਆ ਤੁਸੀਂ?
अब कम से ਕਮ ਅੱਠ ਨੌ ਮਹੀਨੇ ਹੋ ਗਏ।
ਤੇ ਜਦੋਂ ਬਹੁਤ ਧੁੰਦਾਂ ਸੀਗੀਆਂ, ਬਹੁਤ ਜ਼ਿਆਦਾ ਠੰਡ ਸੀ, ਉਦੋਂ ਵੀ ਕਿੱਥੇ ਸੌਂਦੇ ਸੀ ਉਧਰ?
ਉਹ ਉੱਧਰ ਸੌਂਦੇ ਸੀ, ਉਹ ਉਹਦੇ ਬਰਾਂਡਾ ਲੱਗਾ ਹੈ, ਉਹਦੇ ਗੁੰਡੇ ਜ਼ਿਆਦਾ ਹੈ।
ਅੱਛਾ। ਹਾਂ।
ਹਾਂਜੀ, ਕभी ਉਹ ਮੈਂ ਉੱਧਰ ਸੋ ਜਾਂਦਾ ਸੀ, ਕभी ਉੱਧਰ ਸੋ ਜਾਂਦਾ ਸੀ, ਕभी ਇੱਧਰ ਅੰਦਰ ਸੋ ਜਾਂਦਾ ਸੀ।
ਹਾਂ। ਹਾਂ। ਅੱਛਾ।
ਇਹ ਅੰਦਰ ਕੁਛ ਸੌਣੇ ਨਹੀਂ ਦਿੰਦੇ, ਬਹੁਤ ਹਾਲ ਖਰਾਬ ਹੈ ਜੀ ਇੱਥੇ।
ਅੱਛਾ। ਤੁਸੀਂ ਤਾਂ ਨਹੀਂ ਸ਼ਰਾਬ ਸ਼ਰੂਬ ਪੀਂਦੇ ਕਿਤੇ
ਨਹੀਂ ਜੀ, ਮੈਂ ਨਹੀਂ ਪੀਂਦਾ।
ਗੁਰਦੁਆਰੇ 'ਚ?
ਨਾ ਜੀ, ਮੇਰੇ ਵਿੱਚ ਕੋਈ ਨਹੀਂ ਨਸ਼ਾ।
ਅੱਛਾ, ਤੇ ਉਹ ਫਿਰ ਪੰਜਾਹ ਰੁਪਏ, ਪੰਜਾਹ ਰੁਪਏ ਕਿਹਨੇ ਦਿੱਤੇ ਸੀ ਜਿਹੜੇ ਖੋਹ ਕੇ ਲੈ ਗਏ?
ਇੱਦਾਂ ਹੀ ਦਸ ਕੋਈ ਦੇ ਦਿੰਦੇ ਮੰਗਣ, ਮੈਂ ਮੰਗਦਾ ਥੋੜ੍ਹਾ ਬਹੁਤਾ, ਮਿਲ ਜਾਂਦੇ ਆ।
ਹਾਂ। ਹਾਂ।
ਹਾਂਜੀ।
ਐਂ ਤਾਂ ਹੁਣ ਫਿਰ ਦਿਨੋਂ ਦਿਨ ਤੁਸੀਂ ਹੋਰ ਬੁੱਢੇ ਹੋਈ ਜਾਂਦੇ, ਕੌਣ ਸੰਭਾਲੂ ਤੁਹਾਨੂੰ?
ਕੋਈ ਨਹੀਂ ਜੀ, ਮੈਂ ਮੇਰਾ ਖਿਆਲ ਤਾਂ ਹੈ ਮੈਂ ਘਰ ਨੂੰ ਚੱਲ ਜਾਊਂ, ਭਲਾ ਭਰਾ ਕੋਲ ਜਾਊਂ, ਦੇਖੋ ਲੇਕਿਨ ਉਹ ਨਾਨੀ ਕੋਲ ਹੈ।
ਹੈਂ? ਹਾਂ। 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 ਨਾਨੀ ਕੋਲ ਆ ਹੁਣ।
ਹਾਂਜੀ।
ਅੱਛਾ।
ਪਿੰਡ ਤੇ ਕੁਛ ਨਹੀਂ, ਉਹ ਲੰਬੜਦਾਰ ਨੇ ਸੰਭਾਲ ਲਿਆ ਘਰ।
ਨਹੀਂ, ਭਰਾ ਤੇ ਭੈਣ ਤੁਹਾਡੇ ਤੋਂ ਛੋਟੇ ਸੀ?
ਹਾਂਜੀ, ਛੋਟੇ। ਮੇਰਾ ਖਿਆਲ ਮੈਂ ਜਾਊਂ, ਜਾਣੇ का, हाँ जी, जाने का दिल करता।
ਤੁਹਾਡਾ ਖਿਆਲ ਆ ਵੀ ਤੁਸੀਂ ਜਾਓਗੇ? ਜੇ ਉਹ ਵਿਆਹੇ ਗਏ ਹੁਣ ਤਾਂ ਉਹਨਾਂ ਦੇ ਬੱਚੇ ਬੁੱਚੇ ਵੀ ਹੋ ਗਏ ਹੋਣਗੇ।
हम हाँ जी, ਹੁਣ ਜਾ ਕੇ ਦੇਖੂੰਗਾ, ਮੇਰਾ ਦਿਲ ਕਰਦਾ ਜਾਣੇ ਨੂੰ।
ਹਾਂ। ਹਾਂ।
ਹੋ ਸਕਦਾ ਮੈਂ ਅੱਜ ਕੱਲ੍ਹ ਨਿਕਲ ਜਾਊਂ।
ਅੱਛਾ।
ਹਾਂਜੀ, ਇੱਦਾਂ ਬਹਿ ਜਾਊਂਗਾ ਗੱਡੀ ਵਿੱਚ, ਕੁਝ ਨਹੀਂ ਹੁੰਦਾ।
ਤੇ ਜੇ ਅਗਲਿਆਂ ਨੇ ਕਿਰਾਇਆ ਮੰਗਿਆ ਫੇਰ, ਪੈਸੇ ਮੰਗੇ ਬੱਸ ਵਾਲਿਆਂ ਨੇ?
ਨਹੀਂ ਜੀ,
ਹੈਂ?
ਬੱਸ ਨਹੀਂ, ਇੱਥੋਂ ਤਾਂ ਗੁਰਦਾਸਪੁਰ ਜਾਣਾ ਪੜੇਗਾ।
ਹਾਂ।
ਉੱਥੋਂ ਉਤਰ ਕੇ ਫਿਰ ਪੈਦਲ ਜਾਣਾ ਪੈਂਦਾ ਪਿੰਡ।
ਅੱਛਾ।
ਹਾਂ, ਜਾਗੋ ਵਾਲਾ।
ਤੇ ਜੇ ਉਹਨਾਂ ਦੇ ਵੀ ਬੱਚੇ ਆ, ਜੇ ਉਹਨਾਂ ਨੇ ਕਿਹਾ ਵੀ ਹੁਣ ਅਸੀਂ ਤੈਨੂੰ ਨਹੀਂ ਸਾਂਭਣਾ, ਨਹੀਂ ਰੱਖਣਾ, ਫੇਰ?
ਨਹੀਂ ਤੇ ਫਿਰ ਵੀ ਜਿਹੜਾ ਦੇਖ ਲੈਂਗੇ ਹਾਲ ਚਾਲ, ਕੁਛ ਨਹੀਂ ਰੱਖेंगे ਤੇ ਮੈਂ ਚੱਲੂੰਗਾ ਹੋਰ ਕਿਤੇ।
ਫੇਰ ਕਿੱਥੇ ਜਾਓਗੇ? ਤੁਸੀਂ ਤਾਂ ਤੁਸੀਂ ਤਾਂ ਬੁੱਢੇ ਬਹੁਤ ਹੋ ਗਏ ਆ, ਹੋਰ ਬੁੱਢੇ ਹੋਈ ਜਾਂਦੇ ਆ।
ਉਮਰ ਜ਼ਿਆਦਾ ਹੋ ਗਈ,
ਰਹਿਣ ਨੂੰ ਰਹਿਣ ਨੂੰ ਕੋਈ ਜਗ੍ਹਾ ਨਹੀਂ, ਫੇਰ ਕਿਵੇਂ ਜ਼ਿੰਦਗੀ ਕੱਟਣੀ ਆ?
ਹੁਣ ਕਿੱਥੇ ਜ਼ਿੰਦਗੀ ਕੱਟਣ ਦੀ ਹੱਥ ਦੇਖੂੰਗਾ ਜਾ ਕੇ ਭਲਾ ਕੀ ਕਹਿੰਦੇ ਆ।
ਅੱਛਾ।
ਹਾਂਜੀ, ਦੇਖੂੰਗਾ, ਨਾਨੀ ਕੋਲ ਵੀ ਜਾਊਂਗਾ।
ਤੇ ਤੁਸੀਂ ਤੁਸੀਂ ਜ਼ਿੰਦਗੀ 'ਚ ਕੋਈ ਕੰਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ? ਕੋਈ ਮਿਹਨਤ ਕਰਕੇ ਜਦੋਂ ਤੁਸੀਂ ਜਵਾਨ ਸੀਗੇ, ਕੀ ਕਰਦੇ ਸੀ?
ਕੰਮ ਕੰਮ ਕਰਦਾ ਸੀ ਮੈਂ, ਦਿਹਾੜੀ ਦਿਹਾੜੀਆਂ ਦੁਨੀਆ ਕਰਦਾ ਸੀ
ਅੱਛਾ, ਫਿਰ ਉਹ ਪੈਸਾ ਪੂਸਾ ਜੋੜ ਕੇ ਵਿਆਹ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਆਪਣਾ। ਨਹੀਂ ਜੀ, ਆਪਣਾ ਖਰਚਾ ਪਾਣੀ ਕੱਢ ਦਿੱਤਾ ਹੈ।
ਹਾਂ।
ਹਾਲ ਬਹੁਤ ਖਰਾਬ ਹੈ ਉਹਦਾ, ਨਹੀਂ ਸੰਭਾਲਾ ਗਿਆ ਕੋਈ।
ਹਾਂ। ਨਹੀਂ ਸੰਭਾਲੇ ਗਏ। ਹੁਣ ਫਿਰ ਇੱਥੇ ਬੈਗ 'ਚ ਆ ਕੀ ਕੀ ਆ? ਆ ਆ ਰੇਡੀਓ ਰੱਖਿਆ ਹੋਇਆ ਤੁਸੀਂ ਇੱਕ, ਇਹ ਕਿਹਨੇ ਲੈ ਕੇ ਦਿੱਤਾ ਤੁਹਾਨੂੰ?
ਹਾਂਜੀ, ਮੈਂ ਤਿੰਨ ਸੌ ਦਾ।
ਆਪੇ ਲੈ ਲਿਆ? ਇਹ ਤੇ ਫਿਰ ਕੀ ਸੁਣਦੇ ਹੁੰਨੇ ਹੁਣ?
ਲੋ, ਇੱਦਾਂ ਇੱਦਾਂ ਸਮਾਚਾਰ ਕੋਈ ਆਪਣੇ ਪਨੀਰਾ ਟਾਈਮ ਪਾਸ ਕਰ ਲੈਂਦਾ ਹੈ।
ਅੱਛਾ।
ਹਾਂਜੀ, ਮੈਂ ਮੇਰਾ ਤਾਂ
ਹੁਣ ਫਿਰ ਹੁਣ ਵਾਲੀਆਂ ਖਬਰਾਂ ਸੁਣਦੇ ਹੁੰਦੇ ਸੀ, ਸਰਕਾਰ ਕਿਹਦੀ ਬਣੂਗੀ?
ਸਰਕਾਰ ਤੇ ਜੀ ਕੀ ਪਤਾ ਹੁਣ ਕਿਹੜੀ ਬਣੇਗੀ।
ਤੁਹਾਨੂੰ ਕਿਹੜਾ ਵਧੀਆ ਲੱਗਦਾ ਵਾ, ਜਿਹੜਾ ਬੰਦਾ ਕੋਈ ਤੁਹਾਨੂੰ ਲੱਗਦਾ ਤੁਹਾਨੂੰ ਕੱਲ੍ਹ ਨੂੰ ਘਰ ਦਵਾ ਦੂਗਾ?
ਮੈਂ ਤੇ ਜਾਓ ਵਧੀਆ ਕਿਹਾ ਵੀ ਸਭੀ ਚੱਲ। ਮੈਂ ਤਾਂ ਗਾਜ਼ੀਆਬਾਦ ਰਹਿੰਦਾ ਸੀ, ਹਜ਼ਾਰ ਕਾਰਡ ਮੇਰਾ ਬਣਿਆ, ਉਹ ਕਿਰਾਇਆ ਮੈਂ ਕਿਰਾਏ 'ਤੇ ਰਹਿੰਦਾ ਸੀ।
ਹਾਂ। ਅੱਛਾ।
ਔਰ बीच में लॉकडाउन लग गया, काम नहीं, तो ਇਸ ਕਰਕੇ ਕਮਰਾ ਛੱਡ ਦਿੱਤਾ ਸੀ।
ਅੱਛਾ। ਨਹੀਂ, ਇਹ ਤਾਂ ਤੁਸੀਂ ਉੱਤੇ ਯੂਪੀ ਦੇ ਲਿਖਿਆ ਹੋਇਆ, ਤੁਸੀਂ ਕਹਿੰਦੇ ਮੈਂ ਉੱਥੋਂ ਦਾ।
ਹਾਂ, ਗਾਜ਼ੀਆਬਾਦ, ਗਾਜ਼ੀਆਬਾਦ ਮੈਂ ਉੱਥੇ ਮੈਂ ਕਿਰਾਏ 'ਤੇ ਰਹਿੰਦਾ ਸੀ ਗਾਜ਼ੀਆਬਾਦ, ਉੱਥੇ ਬਣਾਇਆ।
ਅੱਛਾ। ਤੇ ਫਿਰ ਉੱਥੇ ਆਧਾਰ ਕਾਰਡ ਬਣਾ ਲਿਆ? ਇਹ ਜੀ ਆਧਾਰ ਕਾਰਡ ਹੈ ਅ, ਬਜ਼ੁਰਗਾਂ ਦਾ ਜਿਹੜੇ ਇੱਥੇ ਬੈਠੇ ਹੋਏ ਆ। ਅ, ਇਹ ਮੈਂ ਚਾਹੁੰਦੀ ਹਾਂ ਮਲਕੀ ਤੁਸੀਂ ਦਿਖਾਈ ਦਿਓ। ਮੋਹਨ ਤੇ ਜਨਮ ਤਰੀਕ ਜਿਹੜੀ ਪੱਚੀ ਛੇ ਉੱਨੀ ਸੌ ਇਕਿਆਲੀ ਲਿਖੀ ਹੋਈ ਹੈ ਇਹਨਾਂ ਨੇ, ਔਰ ਇਹਦੇ ਪਿੱਛੇ ਜਿਹੜਾ ਐਡਰੈਸ ਆ ਉਹ ਆਤਮਜ ਬੰਤਾਰਾਮ ਹਾਊਸ, ਨੌ ਸੌ ਅੱਠ, ਗਲੀ ਨੰਬਰ ਜ਼ੀਰੋ ਦੋ, ਸੁੰਦਰਪੁਰੀ, ਵਿਜੇ ਨਗਰ, ਗਾਜ਼ੀਆਬਾਦ, ਉੱਤਰ ਪ੍ਰਦੇਸ਼ ਦਾ। ਇਹ ਕਹਿੰਦੇ ਵੀ ਮੈਂ ਉੱਥੇ ਕੰਮ ਕਰਦਾ ਹੁੰਦਾ ਸੀ ਤੇ ਉੱਥੋਂ ਦਾ ਜਿਹੜਾ ਮੈਂ ਬਣਾਇਆ ਹੋਇਆ। ਇਹਦੇ ਇਹਦੀ ਬੈਕ ਦੇ ਉੱਤੇ ਵੀ ਜਿਹੜਾ ਐਡਰੈਸ ਜਿਹੜਾ ਉਹ ਲਿਖਿਆ ਹੋਇਆ ਹੈ ਔਰ ਕੁਝ ਹੋਰ ਡਾਕੂਮੈਂਟ ਵੀ। ਇਹ ਫਿਰ ਬਾਪੂ ਜੀ ਤੁਸੀਂ ਕੰਮ ਕਰਦੇ ਕੀ ਰਹੇ ਆ? ਇਹ ਆ ਕੀ ਹੈ?
ਮੈਂ ਪਹਿਲਾਂ ਇਹ
ਇਹ ਤੁਹਾਡਾ ਇਹ ਪੈਨ ਕਾਰਡ ਵੀ ਬਣਾਈ ਬੈਠੇ ਤੁਸੀਂ ਤਾਂ, ਹੈ?
ਹਾਂ ਹਾਂ ਮੇਰੇ ਕੋ ਮੈਨੂੰ ਪਿਲਸਣ ਮਿਲਦੀ ਹੈ।
ਪੈਨਸ਼ਨ ਮਿਲਦੀ ਹੈ ਤੁਹਾਨੂੰ?
ਹਾਂਜੀ,
ਅੱਛਾ। ਸੋ ਇਹਨਾਂ ਨੂੰ ਪੈਨਸ਼ਨ ਕਹਿੰਦੇ ਵੀ ਮਿਲਦੀ ਆ। ਫਿਰ ਘਰ ਘੁਰ ਦਾ ਕਿਉਂ ਅਰੇਂਜ ਕਰਨ ਦੀ, ਕੋਈ ਕਮਰਾ ਲੈ ਲਓ ਕਿਰਾਏ ਤੇ।
ਘਰ ਘਰ ਕਿੱਥੇ, ਮੈਂ ਕਮਰਾ ਤੇ ਲਿਆ ਹੈ, ਮੈਂ ਉੱਥੇ ਬਣਿਆ ਹੈ, ਪਰ ਵਿੱਚ ਇੱਦਾਂ ਦਿਹਾੜੀਆਂ ਮਜ਼ਦੂਰੀਆਂ ਕਰਦਾ ਸੀ, ਇੱਥੇ ਗਾਰੇ ਦਾ ਕੰਮ ਕਰਦਾ ਸੀ।
ਹਾਂ। ਉੱਥੇ ਕੀ ਕਰਦੇ ਰਹੇ ਫਿਰ ਤੁਸੀਂ? ਅੱਛਾ। ਹਾਂ।
ਔਰ ਉੱਥੇ ਦਾ ਬਣਿਆ ਹੈ।
ਹਾਂ।
ਤੇ ਉੱਥੇ ਮੇਰੀ ਪਿਲਸਣ ਚਾਲੂ ਹੋਈ ਹੈ, ਇੱਕ ਹਜ਼ਾਰ ਰੁਪਇਆ ਮਹੀਨਾ ਮਿਲਦੀ ਹੈ।
ਹੁਣ ਫਿਰ ਉਹ ਮਿਲਦੀ ਆ?
ਹਾਂਜੀ।
ਇੱਥੇ ਆਉਂਦੀ ਤੁਹਾਡੇ ਬੈਂਕ ਅਕਾਊਂਟ 'ਚ?
ਨਹੀਂ ਜੀ, ਮੈਂ ਮੈਂ ਚੱਲ ਜਾਂਦਾ ਲਾਉਣੇ ਨੂੰ।
ਗਾਜ਼ੀਆਬਾਦ ਚਲੇ ਜਾਂਦੇ ਆ?
ਹਾਂਜੀ, ਚੱਲ ਜਾਂਦਾ ਹੈ।
ਅੱਛਾ, ਆਧਾਰ ਕਾਰਡ ਉੱਥੋਂ ਦਾ ਬਣਾਇਆ। ਪਿੰਡ ਤੁਹਾਡਾ ਕਿਹੜਾ ਸੀ?
ਹਾਂਜੀ। ਪਿੰਡ ਖਿੱਚੀਆਂ, ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਮੁਕੇਰੀਆਂ,
ਖਿੱਤੀਆਂ। ਖਿੱਚੀਆਂ। ਤੇ ਨਾਨਕੇ ਮਾਮੀ ਕਿੱਥੇ ਆ ਜਿੱਥੇ ਭੈਣ ਭੈਣ ਭਰਾ ਨੂੰ ਲੈ ਗਈ ਸੀ?
ਜਾਗੋਵਾਲ ਬਾਂਗਰ।
ਜਾਗੋਵਾਲ ਬਾਂਗਰ।
ਹਾਂਜੀ।
ਜ਼ਿਲ੍ਹਾ ਕਿਹੜਾ?
ਜ਼ਿਲ੍ਹਾ ਮੇਰਾ ਕਾਦੀਆਂ ਲੱਗਦਾ ਮੇਰਾ ਖਿਆਲ ਆ।
ਅੱਛਾ,
ਕਾਨੂਆ, ਹਾਂ ਕਾਦੀਆਂ ਜ਼ਿਲ੍ਹਾ ਉਧਰ।
ਠੀਕ ਹੈ, ਠੀਕ ਹੈ। ਤੇ ਆਹ ਤੁਹਾਡੇ ਆਹ ਤੁਹਾਡਾ ਇੱਕ ਗਲਾਸ ਆ ਤੇ ਆਹ ਝੋਲੇ ਦੇ ਵਿੱਚ ਕੀ ਕੁਛ ਪਾਈ ਫਿਰਦੇ ਆ ਤੁਸੀਂ?
ਇਹ ਜੀ ਕੱਪੜੇ ਹੈ ਜੀ, ਕੱਪੜੇ ਪਾਏ ਆ ਪੈਨ ਪਾਉਣੇ ਵਾਲੇ।
ਹਾਂ, ਫਿਰ ਨਹਾਉਂਦੇ ਧੋਂਦੇ ਕਿੱਥੇ? ਤੇ ਆਹ ਤੁਹਾਡਾ ਬਿਸਤਰਾ ਫਿਰ ਇਹ ਨਾਲ ਚੱਕੀ ਫਿਰਦੇ ਤੁਸੀਂ?
ਹਾਂਜੀ, ਨਾਲ ਹੀ ਹੈ ਜੀ, ਬਸ ਨਾਲ ਰਹਿੰਦਾ। ਇੱਥੇ ਕੋਈ ਨਹੀਂ ਰਹਿਣ ਦਿੰਦੇ, ਕੋਈ ਜਗ੍ਹਾ ਨਹੀਂ ਮਿਲਦੀ, ਕੁਛ ਨਹੀਂ।
ਅੱਛਾ। ਅੱਛਾ,
ਇੱਥੇ ਗੁੰਡਾਗਰਦੀ ਜ਼ਿਆਦਾ ਬਹੁਤ।
ਠੀਕ।
ਰਾਤ ਨੂੰ ਦੇਖੋ ਕਿੰਨੇ ਘੁੰਮਦੇ ਦਾਰੂ ਪੀ ਕੇ, ਸ਼ਰਾਬ ਪੀ ਕੇ।
ਜੇ ਜੇ ਤੁਹਾਡੇ ਜੇ ਤੁਹਾਡਾ ਭੈਣ ਜਾਂ ਭਰਾ ਜਿਹੜਾ ਹੁਣ ਆਹ ਵੀਡੀਓ ਦੇਖ ਲਵੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਤੁਸੀਂ? ਸੁਨੇਹਾ ਕੀ ਦੇਣਾ ਚਾਹੁੰਦੇ?
ਉਹਨਾਂ ਨੂੰ ਕਹੋਗੇ ਜੇ ਮੈਨੂੰ ਰੱਖ ਲੈ, ਮੈਂ ਆਊਂਗਾ,
ਅੱਛਾ।
मैं जाना चाहता हूँ और नानी का भी देखूंगा जाके।
ਹਾਂ, ਤੁਹਾਨੂੰ ਲੱਗਦਾ ਵੀ ਤੁਹਾਡੇ ਨਾਨੀ ਜੀ ਸਹੀ ਸਲਾਮਤ ਹੋਣਗੇ, ਜਿਉਂਦੇ ਹੋਣਗੇ?
अभी देखो जी, इतने साल हो गए, कोई पता नहीं।
ਕਦੇ ਫੋਨ ਤੇ ਵੀ ਨਹੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ?
मैं ना जी, कौन है, हम जाने को दिल करता मेरा, हो सकता दिल करता मैं आज कल निकल जाऊं, जरा घूम आऊं, देख आऊं।
ਅੱਛਾ, ਠੀਕ ਹੈ। ਭੈਣ ਦਾ ਨਾਂ ਕੀ ਤੁਹਾਡੀ ਦਾ?
भैन दा तो बेगा था, बेगा।
ਹੈ ਬੇਗਾਂ?
हाँ जी।
ਕੱਚਾ ਪੱਕਾ ਨਾਂ ਇਹੀ ਆ?
नहीं, हाँ जी।
ਤੇ ਭਰਾ ਦਾ ਨਾਂ ਕੀ ਤੁਹਾਡੇ ਦਾ?
वो तो है मोहन।
ਮੋਹਨ ਤਾਂ ਤੁਹਾਡਾ ਹੈ।
नहीं, मोहन तो मेरा है।
ਹਾਂ,
तीदी तीदी।
ਧੀਦੀ।
हाँ जी, तीदी।
ਅੱਛਾ, ਤੇ ਤੁਹਾਡੇ ਮੰਮੀ ਡੈਡੀ ਦਾ ਕੀ ਨਾਮ ਸੀਗਾ ਪਿੰਡ 'ਚ?
मामी का तो अभी मेरे को कुछ
ਨਹੀਂ, ਤੁਹਾਡੇ ਪਾਪਾ ਤੇ ਮੰਮੀ ਦਾ, ਬੇਬੇ ਬਾਪੂ ਦਾ।
नैत, मेरे बाप का नाम नैत है।
ਬੇਬੇ ਦਾ? ਇਨਾਇਤ।
हाँ जी।
ਅੱਛਾ।
वो बेगा है, बेगा मेरी माँ का नाम।
ਮੁਸਲਿਮ ਮੁਸਲਿਮ ਫੈਮਿਲੀ ਨੂੰ ਬਿਲੋਂਗ ਕਰਦੇ ਆ?
हाँ जी, मुसलमान।
ਮੁਸਲਮਾਨ। ਤੇ ਤੁਹਾਡਾ ਨਾਂ ਮੋਹਨ ਆ, ਉਹਨਾਂ ਦਾ ਨਾਂ ਇਹ ਇਹ ਕਿਵੇਂ?
हाँ जी, इदा ही है, फिर कुछ ख्याल नहीं कुछ।
ਡੈਡੀ ਦਾ ਨਾਂ ਕੀ ਦੱਸਿਆ ਤੁਸੀਂ ਆਪਦੇ ਦਾ, ਬਾਪੂ ਦਾ?
नैत।
ਇਨਾਇਤ। ਤੇ ਮਾਤਾ ਦਾ ਨਾਂ ਬੇਗਾਂ।
हाँ हाँ जी।
ਅੱਛਾ, ਤੇ ਭੈਣ ਦਾ ਨਾਂ?
कुछ वो नहीं, मैनू कुछ ख्याल नहीं।
ਭੁੱਲ ਜਾਂਦੇ ਆ ਤੁਸੀਂ।
हाँ ਨਹੀਂ ਗੱਲ।
ਸੋ ਜ਼ਿੰਦਗੀ ਦਾ ਇੱਕ ਰੂਪ ਆ ਵੀ ਹੈ ਜੀ, ਬਜ਼ੁਰਗ ਬੈਠੇ, ਮੇਰਾ ਦਿਲ ਕੀਤਾ ਕਿ ਇਹਨਾਂ ਨਾਲ ਗੱਲ ਕੀਤੀ ਜਾਵੇ ਤੇ ਆਪਣੇ ਪਰਿਵਾਰ ਇਹਨਾਂ ਦਾ ਇਹ ਕਹਿੰਦੇ ਆ ਵੀ ਨਹੀਂ ਮੈਂ ਮੈਨੂੰ ਪਤਾ, ਔਰ ਬਹੁਤ ਚੀਜ਼ਾਂ ਜਿਹੜੀਆਂ ਹੁਣ ਵੀ ਬੈਠੇ ਬੈਠੇ ਭੁੱਲੀ ਜਾ ਰਹੀ ਸੀ। ਠੰਡ ਹੈ, ਹਵਾ ਠੰਡੀ ਵਗ ਰਹੀ ਹੈ, ਪਰ ਬੁੱਢੇ ਹੱਡ ਜਿਹੜੇ ਆ ਇੱਥੇ ਇਸ ਤਰ੍ਹਾਂ ਬੈਠੇ ਹੋਏ ਆ। ਆ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ ਤੁਹਾਡੇ ਨਾਲ ਧੱਕਾ ਕਰਦੇ ਆ ਔਰ ਉਹਨਾਂ ਦੇ ਧੱਕੇ ਦਾ ਅੰਜਾਮ ਹੋ ਕੀ ਸਕਦਾ ਹੁੰਦਾ ਕਿ ਕੋਈ ਇਨਸਾਨ ਕੋਈ ਇਨਸਾਨ ਜਿਹੜਾ ਉਹ ਕਿਸ ਤਰੀਕੇ ਦੇ ਨਾਲ ਬੇਘਰ ਹੋ ਕੇ ਆਪਣੇ ਪਰਿਵਾਰ ਤੋਂ ਦੂਰ ਹੋ ਸਕਦਾ ਹੁੰਦਾ।
ਇੱਥੇ ਇੱਥੇ ਜਿੰਨੀ ਗੁੰਡਾਗਰਦੀ ਆ ਨਾ, ਇਹ ਇਹਦਾ ਰਾਤ ਨੂੰ ਚੋਰੀਆਂ ਕਰ, ਰਾਤ ਰਾਤ ਚੋਰ ਘੁੰਮਦੇ ਆ, ਖੁੱਲ੍ਹੇ ਆਮ ਲੁੱਟਦੇ ਆ।
ਜਦੋਂ ਅਸੀਂ ਧੱਕਾ ਕਰਦੇ, ਸ਼ਾਇਦ ਅਸੀਂ ਇਸ ਚੀਜ਼ ਦਾ ਦੀ ਇਮੈਜੀਨੇਸ਼ਨ ਵੀ ਨਹੀਂ ਕਰ ਸਕਦੇ। ਸੋ ਇਹ ਇੱਕ ਬਜ਼ੁਰਗ ਨੇ, ਸ਼ਾਇਦ ਇਹਨਾਂ ਦੀ ਭੈਣ ਜਾਂ ਇਹਨਾਂ ਦੇ ਭਰਾ ਤੱਕ ਇਹ ਵੀਡੀਓ ਪਹੁੰਚੇ ਤੇ ਸ਼ਾਇਦ ਹੋ ਸਕਦਾ ਇਹਨਾਂ ਤਿੰਨਾਂ ਜਾਣਿਆਂ ਦਾ ਮੇਲ ਹੋ ਜਾਵੇ।
ਇੱਥੇ ਇੰਨਾ ਹੀ ਗੁਰਦੁਆਰਾ ਮੈਂ ਚੱਲ ਜੂੰਗਾ ਕੋਈ।
On Air ਦੇ ਲਈ ਰਮਨ ਤੂਰ, ਸ਼੍ਰੀ ਫਤਿਹਗੜ੍ਹ ਸਾਹਿਬ ਤੋਂ।